ਇਹਦੇ ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਤੁਹਾਡੇ ਚੈਨਲ ਰਾਹੀਂ ਪਹੁੰਚ ਸਕੇ। ਤੁਹਾਡੇ ਸਾਹਮਣੇ ਤੇਰੇ ਤੁਹਾਡੇ ਪਿਛਲੇ ਪਾਸੇ ਦੇਖੋ ਵੀ ਚਾਰ ਮਹੀਨਿਆਂ ਤੋਂ ਅਸੀਂ ਇਸ ਫਿਰੋਜ਼ਪੁਰ ਰੋਡ ਦੇ ਜਿਹੜੇ ਵਾਸੀ ਹੈ, ਉਹ ਨਰਕ ਭਰੀ ਜ਼ਿੰਦਗੀ ਜਿਹੜੀ ਬਸਰ ਕਰ ਰਹੇ ਹੈ। ਇੱਥੋਂ ਦੀ ਸਕੂਲ ਦੇ ਬੱਚੇ ਵੀ ਲੰਘਦੇ ਨੇ, ਐਂਬੂਲੈਂਸ ਵੀ ਲੰਘਦੀ ਹੈ, ਬੱਸਾਂ, ਕਾਰਾਂ ਤੇ ਮੋਟਰਸਾਈਕਲ ਵੀ ਲੰਘਦੇ ਆ। ਸਾਰਿਆਂ ਦੇ ਉੱਤੇ ਉਦੋਂ ਵੱਡਾ ਵਹੀਕਲ ਆ ਜਿਹੜਾ ਮੋਟਰਸਾਈਕਲ ਤੇ ਕਾਰ ਵਾਲਾ ਛਿੱਟੇ ਪਾ ਗਿਆ, ਸਾਈਕਲ ਤੇ ਮੋਟਰਸਾਈਕਲ ਵਾਲਾ ਪਾ ਗਿਆ ਤੇ ਕਾਰ ਵਾਲੇ ਨੂੰ ਬੱਸ ਵਾਲਾ ਭਰ ਗਿਆ। ਇੱਥੇ ਇਹ ਕੰਮ ਰੋਜ਼ ਦਾ ਹੀ ਹੈ ਤੇ ਕੋਈ ਨਾ ਕੋਈ ਇੱਕ ਦੂਜੇ ਨਾਲ ਕਿਸੇ ਨਾ ਕਿਸੇ ਦੀ ਤਕਰਾਰਬਾਜ਼ੀ ਵੀ ਰੋਜ਼ ਹੁੰਦੀ ਹੈ ਜਦੋਂ ਕਿਸੇ ਤੇ ਗੰਦੇ ਪਾਣੀ ਦੇ ਛਿੱਟੇ ਪੈਂਦੇ ਆ। ਇਹ ਟਾਇਲਟ ਦਾ ਪਾਣੀ ਆ, ਟੱਟੀਆਂ ਦਾ ਗੰਦਾ ਪਾਣੀ ਜਿਹੜਾ ਲੋਕਾਂ ਦੇ ਮੂੰਹ 'ਚ ਵੀ ਪੈਂਦਾ। ਤੇ ਸਾਡਾ ਜਿਹੜਾ ਪ੍ਰਸ਼ਾਸਨ ਹੈ ਸਮੇਤ ਪ੍ਰਧਾਨ ਨਗਰ ਕੌਂਸਲ ਦਾ, ਸਾਰੇ ਹੀ ਗੂੜ੍ਹੀ ਨੀਂਦ ਸੁੱਤੇ ਹੋਏ ਆ, ਜਿਹਨੂੰ ਕਿ ਅਸੀਂ ਤੁਹਾਡੇ ਰਾਹੀਂ ਹਲੂਣਾ ਦੇ ਕੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੇਖੋ, ਸੜਕ ਦੇ ਦੋਨੇ ਪਾਸੇ ਛੱਪੜਾਂ ਦਾ ਰੂਪ ਧਾਰ ਚੁੱਕੀ ਹੈ। ਬੀ ਐਂਡ ਆਰ ਦੀ ਇਹ ਨਵੀਂ ਬਣੀ ਸੜਕ ਹੈ ਜਿਹੜੀ ਕੁਛ ਹੀ ਦਿਨਾਂ ਦੇ ਵਿੱਚ ਟੁੱਟਣ ਕਿਨਾਰੇ ਹੋ ਜਾਊਗੀ ਤੇ ਬੀ ਐਂਡ ਆਰ ਵਿਭਾਗ ਵੀ ਜਿਹੜਾ ਉਹ ਵੀ ਸੁੱਤਾ ਪਿਆ, ਉਹ ਨਗਰ ਕੌਂਸਲ ਨੂੰ ਨੋਟਿਸ ਹੀ ਨਹੀਂ ਕੱਢ ਰਿਹਾ ਵੀ ਭਾਈ ਸਾਡੀ ਤੁਹਾਡਾ ਪਾਣੀ ਸਾਡੀ ਸੜਕ ਤੇ ਆ ਰਿਹਾ, ਸਾਡੀ ਸੜਕ ਟੁੱਟ ਰਹੀ ਹੈ। ਤੇ ਲੋਕਾਂ ਦੇ ਜੇਬਾਂ ਦੇ ਵਿੱਚੋਂ ਜਿਹੜੇ ਟੈਕਸ ਰੂਪੀ ਰੁਪਈਆ, ਉਹਦੇ ਨਾਲ ਸਾਡੀ ਸੜਕ ਬਣੀ ਹੈ, ਉਸੇ ਨਾਲ ਹੀ ਇਹ ਖਾਲੇ ਦੀ ਸਫਾਈ ਹੋਣੀ ਹੈ। ਨਾ ਤਾਂ ਸਾਡਾ ਐਮਸੀ ਧਿਆਨ ਦੇ ਰਿਹਾ ਨਗਰ ਕੌਂਸਲ ਦਾ। ਜੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ, ਸਫਾਈ ਕਰਮਚਾਰੀ ਜਿਹੜੇ ਸਾਡੇ ਯੋਧੇ ਆ, ਸਫਾਈ ਕਰਦੇ ਆ, ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਇਹਦੀ ਤੁਸੀਂ ਸਫਾਈ ਕਿਉਂ ਨਹੀਂ ਕਰਦੇ, ਪੁਲੀਆਂ ਚੱਕ ਕੇ ਸਫਾਈ ਕਰੋ। ਉਹ ਕਹਿੰਦੇ ਜੀ ਅਸੀਂ ਐਮਸੀ ਨੂੰ ਕਿਹਾ ਸੀ ਵੀ ਸਾਡੇ ਕੋਲੇ ਖੜੋ ਤੇ ਅਸੀਂ ਪੁਲੀਆਂ ਚੱਕ ਕੇ ਤੇ ਇਹਦੀ ਸਫਾਈ ਕਰ ਦਈਏ, ਤੇ ਐਮਸੀ ਸਾਹਿਬ ਕਹਿੰਦੇ ਵੀ ਇਹ ਤੁਸੀਂ ਆਪਣੇ ਪੱਧਰ ਤੇ ਕਰ ਲਓ, ਮੈਂ ਤੁਹਾਡੇ ਕੋਲੇ ਨਹੀਂ ਖੜ ਸਕਦਾ। ਪਤਾ ਨਹੀਂ ਉਸ ਵਿਚਾਰੇ ਦੀ ਉਹਨਾਂ ਦੀ ਕੀ ਮਜਬੂਰੀ ਹੈ ਵੀ ਉਹ ਕਿਉਂ ਨਹੀਂ ਖੜਦੇ। ਪਤਾ ਨਹੀਂ ਤਾਂ ਇਹ ਹੈ ਵੀ ਸਾਡੇ ਨਾਲ ਵੋਟਾਂ ਨਾ ਰੁੱਸ ਜਾਣ। ਲੋਕਾਂ ਦਾ ਕੀ ਹੈ, ਵੋਟਾਂ ਦਾ ਹਰ ਬੰਦੇ ਨੂੰ, ਪੋਲੀਟੀਕਲ ਬੰਦਿਆਂ ਨੂੰ ਵੋਟਾਂ ਨਾਲ ਮਤਲਬ ਹੋ ਗਿਆ, ਲੋਕਾਂ ਨਾਲ ਕੋਈ ਪਿਆਰ ਨਹੀਂ, ਲੋਕਾਂ ਨਾਲ ਕੋਈ ਸਰੋਕਾਰ ਨਹੀਂ ਰਿਹਾ, ਕੋਈ ਇਨਸਾਨੀਅਤ ਨਹੀਂ ਰਹੀ। ਜਿੰਨਾ ਚਿਰ ਇਹ ਵੋਟਾਂ ਦੇ ਮਗਰ ਲੱਗੇ ਰਹਿਣਗੇ, ਓਨਾ ਚਿਰ ਸਾਡੇ ਹਾਲਾਤ ਆਹ ਹੀ ਹੋਣਗੇ। ਜਦੋਂ ਇਹ ਲੋਕ ਲੋਕਾਂ ਦੀ ਗੱਲ ਸੁਣਨ ਲੱਗ ਪਏ, ਉਦੋਂ ਹੋ ਸਕਦਾ ਵੀ ਅਸੀਂ ਇਸ ਗੰਦਗੀ ਚੋਂ ਨਿਕਲ ਜਾਈਏ। ਪਰ ਇਹ ਚਾਰ ਮਹੀਨਿਆਂ ਦੀ ਭਰੀ ਨਰਕ ਭਰੀ ਜ਼ਿੰਦਗੀ ਜਿਹੜੇ ਫਿਰੋਜ਼ਪੁਰ ਰੋਡ ਦੇ ਵਾਸੀ, ਧਾਰਾ ਸਿੰਘ ਕਲੋਨੀ, ਚੁੱਗਾ ਸਿੰਘ ਨਗਰ, ਸੁੰਦਰ ਨਗਰ, ਭਾਨ ਸਿੰਘ ਕਲੋਨੀ, ਜਿਹਨੇ ਵੀ ਪਿਪਲੀ ਗੋਲੇ ਵਾਲੇ ਫਿਰੋਜ਼ਪੁਰ ਜਾਣਾ।
ਸਵਰਨ ਸਰਾਂ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਚੈਨਲ ਵਾਲਿਆਂ ਦਾ ਜਿਹੜਾ ਤੁਸੀਂ ਆਏ, ਧੰਨਵਾਦ। ਤੇ ਅਸੀਂ ਆਪਦੇ ਤਰਫੋਂ ਵੀ ਪਾਉਂਦੇ ਆ ਇਹਨਾਂ ਨੂੰ ਖਬਰਾਂ ਨਿਊਜ਼ ਨੂੰ ਪਰ ਫੇਸਬੁੱਕ ਤੇ। ਪਰ ਵੱਡੀ ਸਮੱਸਿਆ ਇਹ ਹੈ ਯਾਰ, ਇੰਨਾ ਚਿਰ ਇਸ ਗੰਦਗੀ ਦੇ ਵਿੱਚ ਲੋਕ ਸਫ਼ਰ ਕਰ ਰਹੇ ਆ ਵੀ ਟੱਪ ਰਹੇ ਨਿੱਤ, ਬੱਚੇ ਤੋਂ ਲੈ ਕੇ ਸਿਆਣੇ ਤੱਕ ਹਰ ਬੰਦਾ ਟੱਪਦਾ, ਇੰਨੀ ਮੁਸ਼ਕਲ ਦੇ ਵਿੱਚ ਹੈ। ਪਰ ਯਾਰ ਸਰਕਾਰ ਦਾ ਬਿਲਕੁਲ ਧਿਆਨ ਨਹੀਂ ਇੱਧਰ, ਸੁੱਤੀ ਪਈ ਆ ਸਰਕਾਰ ਇੰਨੀ, ਮਤਲਬ ਕਿ ਕਹਿਣ ਤੋਂ ਭਾਵ ਬੇਸ਼ਰਮੀ ਦੀ ਹੱਦ ਹੁੰਦੀ ਆ, ਕੋਈ ਇਨਸਾਨੀਅਤ ਹੀ ਖਤਮ ਆ। ਮੈਂ ਤਾਂ ਸਮਝਦਾ ਵੀ ਐਡੇ ਲੋਕ ਇਹ ਆਏ ਸੀਗੇ, ਅਸੀਂ ਆਮ ਆਦਮੀ ਦੇ ਬੰਦੇ ਆ, ਅਸੀਂ ਸੇਵਾਦਾਰ ਹਾਂ ਤੁਹਾਡੇ, ਪਰ ਅੱਜ ਇਹ ਆਮ ਆਦਮੀ ਤੋਂ ਦੂਰੀ ਬਣਾ ਲਈ ਇਹਨਾਂ ਨੇ। ਲੋਕਾਂ ਦੇ ਨੇੜੇ ਦਾ ਕੀ ਆਉਣਾ ਸੀ। ਅੱਜ ਵੇਖੋ ਇੱਥੇ ਨਰਕ ਭਰੀ ਜ਼ਿੰਦਗੀ ਵਿੱਚ ਹਰ ਬੰਦਾ ਟੱਪ ਰਿਹਾ ਤੇ ਚਾਰ ਮਹੀਨੇ ਹੋ ਗਏ ਆ, ਇੱਕ ਅੱਧਾ ਦਿਨ ਤੇ ਕੋਈ ਨਹੀਂ ਆ ਰਿਹਾ, ਇਹ ਚੀਜ਼ ਆ। ਤੇ ਸੋ ਮੇਰੀ ਇਹ ਬੇਨਤੀ ਹੈ ਕਿ ਇਹਦੇ ਤੇ ਜਿੰਨਾ ਜਲਦੀ ਧਿਆਨ ਦਿੱਤਾ ਜਾਵੇ ਤੇ ਓਨਾ ਹੀ ਇਹ ਠੀਕ ਹੈ, ਨਹੀਂ ਤਾਂ ਇਹ ਸਮੱਸਿਆ ਜਿਹੜੀ ਹੈ ਇਹ ਜ਼ਿਲ੍ਹੇ ਵਾਸਤੇ ਨਹੀਂ, ਪੂਰੀ ਇਹਨਾਂ ਦੀ ਸਰਕਾਰ ਵਾਸਤੇ ਹੀ ਮੁਸੀਬਤ ਲੈ ਕੇ ਆਊਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤਾਰ ਜੀ, ਸਫਾਈ ਦੀ ਕੋਈ ਪ੍ਰੋਬਲਮ ਨਹੀਂ ਸੀ। ਉੱਥੇ ਪੁਲੀਆਂ ਪਾਈਆਂ ਵੀਆਂ, ਪੁਲੀਆਂ ਡਿੱਗਣ ਕਰਕੇ ਨਾਲੇ ਦੇ ਵਿੱਚ ਜਿਹੜਾ ਪੁਲੀਆਂ ਦਾ ਮਲਬਾ ਉਹ ਵਿੱਚ ਜਾ ਵੜਿਆ। ਉੱਥੇ ਅੰਦਰ ਕੋਈ ਗਡਾਊਨ ਬਣਿਆ ਹੋਇਆ, ਟਰੱਕ ਟੱਪਦੇ ਉੱਥੋਂ ਦੀ। ਅਸੀਂ ਚਾਰ ਪੰਜ ਵੀ ਉੱਥੇ ਕੱਢ ਕੱਢਣ ਗਏ ਆ ਮੌਕੇ ਤੇ, ਅਹ ਸਾਡੇ ਸੁਪਰਡੈਂਟ ਸਾਹਿਬ ਆ, ਈਓ ਸਾਹਿਬ ਵੀ ਗਏ ਸੀ ਉੱਧਰ। ਪਰ ਉਹ ਜੋ ਟਰੱਕ ਵਾਲੇ, ਜਦੋਂ ਟਰੱਕ ਦੀ ਵਾਰੀ ਆਉਂਦੀ ਆ, ਉਹਨਾਂ ਨੂੰ ਕਾਹਲ ਹੁੰਦੀ ਹੈ ਵੀ ਸਾਡਾ ਟਰੱਕ ਖਾਲੀ ਹੋਵੇ। ਉਹ ਨਾਲ ਦੀ ਨਾਲ ਉਹਨਾਂ ਨੇ ਮਿੱਟੀ ਸੁਟਾ ਕੇ ਫਿਰ ਭਰਤਾ ਦੁਬਾਰਾ। ਉਹ ਤਿੰਨ ਚਾਰ ਵਾਰੀ ਕੱਢਿਆ, ਤਿੰਨ ਚਾਰ ਵਾਰੀ ਭਰਨ ਦੀ ਆ ਇਹਨਾਂ ਦਾ ਜਿਹੜਾ। ਚਲੋ ਅਸੀਂ ਸਰਕਾਰ ਤੋਂ ਪਾਸੇ ਬੈਠੇ ਆ, ਨਹੀਂ ਸਾਡਾ ਵੱਸ ਚੱਲਦਾ। ਜੋ ਚੇਅਰਮੈਨ ਸਾਹਿਬ ਜੋ ਨਵੇਂ ਬਣੇ ਆ ਤੇ ਜੋ ਪੁਰਾਣੇ ਵੀ, ਦੋਵੇਂ ਇਹ ਵੀ ਮੌਕਾ ਵੇਖਣਗੇ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਖੋਸਾ ਸਾਹਿਬ ਵੀ ਗਏ ਤੇ ਦੂਜਾ ਜਿਹੜਾ ਨਵਾਂ ਬਣੇ ਧਾਰੀਵਾਲ ਸਾਹਿਬ, ਇਹ ਵੀ ਮੌਕਾ ਵੇਖਣ ਗਏ ਉੱਥੇ। ਇਹਨਾਂ ਨੇ ਤੁਹਾਨੂੰ ਪਾਈਪਾਂ ਦਾ ਅਰੇਂਜਮੈਂਟ ਕਰਾਤਾ, ਪਾਈਪਾਂ ਪਾਤੀਆਂ ਉੱਤੇ। ਪਾਈਪਾਂ ਪਾ ਕੇ ਹੁਣ ਕੱਲ ਨੂੰ ਦੇਖਦੇ ਹਾਂ ਵੀ ਉਹਦੀ ਕੀ ਸਮੱਸਿਆ ਆ ਰਹੀ ਹੈ। ਫਿਰ ਅੱਜ ਫੇਰ ਧਿਆਨ ਚ ਆਇਆ ਵੀ ਇੱਕ ਵਾਰੀ ਪਾਣੀ ਚੱਲ ਪਿਆ ਸੀ, ਹੁਣ ਅੱਜ ਵੇਖਦੇ ਹਾਂ ਕੀ ਕੀ ਪ੍ਰੋਬਲਮ ਕੀ ਆ ਰਹੀ ਹੈ। ਚੱਲੇ ਹਾਂ ਜਾ ਕੇ ਗੇੜਾ ਕਰਦੇ ਹਾਂ।
ਨਗਰ ਕੌਂਸਲ ਕੋਲ ਬਹੁਮਤ ਹੋਣ ਦੇ ਬਾਵਜੂਦ ਵੀ ਬੇਵਸ ਕਿਉਂ ਨੇ ਪ੍ਰਧਾਨ ਜੀ?
ਸਰ, ਬਹੁਮਤ ਤਾਂ ਹੈ ਹੀ ਹੈ, ਬਹੁਮਤ ਦੇ ਕੋਈ ਚੱਕਰ ਨਹੀਂ, ਐਮਸੀ ਸਾਹਿਬ ਸਾ- ਸਾਥ ਦੇ ਰਿਹਾ, ਪਰ ਜੋ ਅਫਸਰਾਂ ਨੇ ਕੰਮ ਕਰਨਾ, ਅਫਸਰਾਂ ਕੋਲ ਐਡੀਸ਼ਨ ਚਾਰਜ ਹੈ। ਏ ਕਲਾਸ ਕਮੇਟੀ ਆ ਫਰੀਦਕੋਟ, ਅੱਠ ਮਹੀਨੇ ਹੋ ਗਏ, ਨੌਂ ਮਹੀਨੇ ਈਓ ਨਹੀਂ ਲੱਗਿਆ ਇੱਥੇ। ਈਓ ਨੇ ਇੱਕ ਜਾਂ ਦੋ ਦਿਨ ਆਉਂਦਾ, ਕਿਸੇ ਅਫਸਰ ਨੇ ਹਫਤਾ ਕੰਮ ਕਰਨਾ, ਕਿੱਥੇ ਇੱਕ ਜਾਂ ਦੋ ਦਿਨ ਆ ਕੇ ਕੰਮ ਕਰਨਾ। ਉਹ ਮੀਟਿੰਗ 'ਚ ਟੱਪ ਜਾਂਦਾ, ਇੱਕ ਜਾਂ ਦੋ ਦਿਨ ਉਹ ਮੀਟਿੰਗ 'ਚ ਟੱਪ ਜਾਂਦੇ। ਹੁਣ ਵੀ ਤੁਸੀਂ ਆਏ ਹੋ, ਈਓ ਸਾਹਿਬ ਹੈ ਨਹੀਂ, ਉਹ ਮੀਟਿੰਗ 'ਚ ਗਏ ਹੋਏ ਆ। ਕੰਮ ਤਾਂ ਅਫਸਰ ਨੇ ਕਰਨਾ ਨਾ, ਉਹਦੀ ਕਲਮ ਤੇ ਕੰਮ ਹੋਣਾ। ਅਸੀਂ ਤਾਂ ਸਹਾਰਾ ਬਣਨਾ ਇੱਕ, ਅਸੀਂ ਤਾਂ ਉਹਨਾਂ ਦਾ ਸਾਥ ਦੇਣਾ, ਪਰ ਕੰਮ ਤਾਂ ਉਹਨੇ ਅਫਸਰ ਨੇ ਕਰਨਾ।
ਆਪਰੇਟ ਨਹੀਂ ਕਰ ਪਾ ਰਹੀ ਜਾਂ ਕੀ?
ਕੋਵਿਡ ਟਾਈਮ ਹੈ ਨਹੀਂ ਜੀ, ਜੋ ਕਦੇ ਚੰਡੀਗੜ੍ਹ ਮੀਟਿੰਗ ਹੈ, ਕਦੇ ਵਿੱਚ ਜਦੋਂ ਇੱਕ ਜਿਹੜਾ ਹਫਤਾ ਆਪਾਂ ਕੰਮ ਕਰਨਾ, ਇੱਕ ਹਫਤਾ ਇੱਕ ਦਿਨ ਦਾ ਕੰਮ, ਅਹ ਆਪਾਂ ਹਫਤੇ ਦਾ ਕੰਮ ਇੱਕ ਦਿਨ 'ਚ ਕਿਵੇਂ ਪੂਰਾ ਕਰਨਾ? ਕੋਈ ਮੁਲਾਜ਼ਮ ਹੀ ਨਹੀਂ, ਨਾ ਜੇਈ ਸਾਹਿਬ ਆ, ਨਾ ਐਮਈ ਸਾਹਿਬ ਆ, ਨਾ ਯੂ ਸਾਹਿਬ ਆ, ਜਿਨ੍ਹਾਂ ਨੇ ਕੰਮ ਕਰਨਾ, ਜੋ ਸਟਾਫ ਹੀ ਨਾ ਪੂਰਾ ਹੋਇਆ, ਕੰਮ ਕਿੱਥੋਂ ਕਰਨਾ?